ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਲਓ ਜੀ, ਕਬੱਡੀ ਕੱਪ ਆ ਰਿਹਾ ਹੈ ਨਕੋਦਰ ਸਿਟੀ ਵਿੱਚ, ਜੋ ਕਿ ਕਬੱਡੀ ਕੱਪ ਬਹੁਤ ਸ਼ਾਨਦਾਰ ਤੇ ਬੱਬੂ ਮਾਨ ਦਾ ਅਖਾੜਾ ਵੀ ਖੁੱਲ੍ਹਾ ਰੱਖਿਆ ਹੋਇਆ ਨੇ। ਵੱਡੇ ਰੱਖੇ ਹੋਏ ਨੇ। Best Raider ਅਤੇ ਜਾਫੀਆਂ ਲਈ ਟਰੈਕਟਰ ਵੀ ਦਿੱਤੇ ਜਾਣਗੇ। ਇਹ ਕਬੱਡੀ ਕੱਪ ਨੂਰਪੁਰਾ ਚੱਠਾ ਕਬੱਡੀ ਕੱਪ 2026, ਦਿਨ ਸੋਮਵਾਰ 16 ਫਰਵਰੀ 2026, ਨੂਰਪੁਰ ਚੱਠਾ, ਨਕੋਦਰ ਸਿਟੀ, ਜਿਨ੍ਹਾਂ ਵਿੱਚ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਲੱਗੇਗਾ ਤੇ ਨਵੇਂ ਟਰੈਕਟਰ ਵੀ ਦਿੱਤੇ ਜਾਣਗੇ। ਹੋਰ ਵੀ ਵੱਡੇ ਵੱਡੇ ਖਿਡਾਰੀ ਆਉਣਗੇ, ਸ਼ੀਲੂ, ਅੰਬਾ, ਜੱਗੂ। ਇਹ ਕਬੱਡੀ ਕੱਪ ਨਕੋਦਰ ਦਾ ਸਭ ਤੋਂ ਪਹਿਲੇ ਨੰਬਰ ਤੇ ਮੰਨਿਆ ਜਾ ਰਿਹਾ ਹੈ, ਜੋ ਕਿ ਇਸ ਕਬੱਡੀ ਕੱਪ ਵਿੱਚ ਬੱਬੂ ਮਾਨ ਜੀ ਆਪਣੇ ਸਟੇਜ ਨੂੰ ਹੂਬਹੂ ਕਰਨਗੇ ਤੇ ਦਰਸ਼ਕ। ਇਹ ਕਬੱਡੀ ਕੱਪ ਵਿੱਚ ਇਨਾਮ ਵੀ ਬਹੁਤ ਵੱਡਾ ਰੱਖਿਆ ਹੋਇਆ ਨੇ। ਪਹਿਲਾ ਇਨਾਮ ਹੈਗਾ ਵਾ 3 ਲੱਖ ਰੁਪਈਆ, ਦੂਜਾ ਇਨਾਮ ਹੈਗਾ ਵਾ 2 ਲੱਖ ਰੁਪਈਆ। Best Raider ਅਤੇ ਜਾਫੀਆਂ ਲਈ ਨਵੇਂ ਟਰੈਕਟਰ ਵੀ ਦਿੱਤੇ ਜਾਣਗੇ ਤਾਂ ਹੋਰ ਵੀ ਬਹੁਤ ਸਨਮਾਨਿਤ ਕੀਤੇ ਜਾਣਗੇ। ਦਿਨ ਸੋਮਵਾਰ 16 ਫਰਵਰੀ 2026, ਪਿੰਡ ਨੂਰਪੁਰਾ ਚੱਠਾ, ਨਕੋਦਰ ਸਿਟੀ ਵਿੱਚ ਹੋ ਰਿਹਾ ਹੈ ਕਬੱਡੀ ਕੱਪ। ਕਬੱਡੀ ਕੱਪ ਵਿੱਚ ਬਾਹਰੋਂ ਸੱਦੀਆਂ ਹੋਈਆਂ ਟੀਮਾਂ ਜੋ ਕਿ ਮੈਚ ਖੇਡਣਗੀਆਂ। ਲਓ ਵੀ ਮਿੱਤਰੋ, ਯਾਦ ਕਰ ਲਓ, ਨੂਰਪੁਰ ਚੱਠਾ ਕਬੱਡੀ ਕੱਪ 2026, ਦਿਨ ਸੋਮਵਾਰ 16 ਫਰਵਰੀ, ਜਾਣਾ ਨਹੀਂ ਭੁੱਲਣਾ। ਬੱਬੂ ਮਾਨ ਜੀ। ਇਹ ਕਬੱਡੀ ਕੱਪ ਪਿੰਡ ਪੱਧਰ ਤੇ ਕਰਵਾਇਆ ਜਾ ਰਿਹਾ ਹੈ, ਜੋ ਕਿ ਪਿੰਡ ਦੀ ਪੰਚਾਇਤ ਅਤੇ NRI ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਕਬੱਡੀ ਖੇਲਣ ਵਾਲਿਆਂ ਦੇ ਨਾਮ ਜੋ ਕਿ ਅੰਬਾ, ਸ਼ੀਲੂ, ਸੁਲਤਾਨ, ਸੁੱਖੀ, ਜੱਗੂ, ਹੋਰ ਵੀ ਬਹੁਤ ਵੱਡੇ ਵੱਡੇ ਖਿਡਾਰੀ ਆਉਣਗੇ, ਜੋ ਕਿ ਰੇਡਰ ਅਤੇ ਜਾਫੀਆਂ ਲਈ। ਮਿੱਤਰੋ, ਯਾਦ ਕਰ ਲਓ, ਕਬੱਡੀ ਕੱਪ ਤੇ ਜਾਣਾ ਨਹੀਂ ਭੁੱਲਣਾ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ, ਸ਼ੇਅਰ ਜ਼ਰੂਰ ਕਰ।